ਸੋ ਦੇਖ ਸਕਦੇ ਹੋ ਪਰਿਵਾਰ ਇਸ ਵੇਲੇ ਰੋਂਦਾ ਪਿਆ, ਬਿਲਖਦਾ ਪਿਆ। ਮਾਂ ਦਾ ਕਹਿਣਾ ਕਿ ਜਿਹੜਾ ਮੁੰਡਾ ਨਜਾਇਜ਼ ਹੈ ਜਿਹੜਾ ਫੜਿਆ ਗਿਆ। ਔਰ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ।
ਤਨ ਬੇਟੀਆਂ ਚੁੱਕਿਆ ਮੇਰੇ ਨੂੰ।
ਨਹੀਂ, ਤੁਹਾਡਾ ਮੁੰਡਾ?
ਮੇਰਾ ਮੁੰਡਾ, ਮੇਰਾ ਮੁੰਡਾ ਰੱਬਾ ਮੇਰੇ। 6-7 ਘੰਟੇ ਕੁੱਟ ਰਹੇ ਆ। ਓਏ ਮੇਰੇ ਰੱਬਾ, ਸ਼ਾਮ ਦਾ ਚੁੱਕਿਆ ਹੋਇਆ, ਕੋਈ ਪਰਚਾ ਨਹੀਂ ਹੈਗਾ।
ਕਿੰਨੀ ਕੁ ਉਮਰ ਹੈ ਜੀ? 18-19 ਸਾਲ ਦਾ ਮੁੰਡਾ। 8-9 ਵਜੇ ਦਾ ਕਹਿੰਦੇ ਮੁੰਡਾ ਫੜਿਆ, ਤੁਸੀਂ ਕਹਿੰਦੇ ਹੁਣ ਫੜਿਆ। ਹਾਂਜੀ ਸਤਿੰਦਰ ਜੀ, ਗੱਲ ਕੀ, ਵਿਚਲੀ ਗੱਲ ਕੀ ਹੈ ਸਰ?
ਬਰਾਮਦ ਇਹ ਤਾਂ ਹੀਰੋਇਨ ਹੋਈ ਹੈ।
ਹਾਂਜੀ, ਕਿੰਨੀ ਮਿਲੀ ਜੀ, ਕਿੰਨੀ ਮਾਤਰਾ?
25 ਆ।
ਹਾਂਜੀ।
5 ਗ੍ਰਾਮ 25।
ਕਾਰਵਾਈ ਦੇ ਵਿੱਚ ਇੰਨੀ ਦੇਰੀ ਕਿਉਂ ਲਾਈ ਗਈ? ਮਤਲਬ ਇਹ ਸ਼ਾਮ ਦਾ ਸੀ, ਦੇਰੀ ਕਿਉਂ?
ਆਹੀਂ ਹੁਣ ਫੜਿਆ ਇਹਨੂੰ।
ਨਹੀਂ ਨਹੀਂ, ਕਿਤੋਂ ਹੁਣ ਕਿਤੋਂ ਫੜਿਆ? ਉਹ ਕਹਿੰਦੇ 8 ਵਜੇ ਦਾ ਮੁੰਡਾ ਲਿਆਂਦਾ ਪਿਆ ਜੀ।
ਤੁਸੀਂ ਉਹਨਾਂ ਦੀ ਗੱਲ ਸੁਣ ਲਓ ਫਿਰ।
ਸਰ, ਤੁਹਾਡੀ ਵੀ ਸੁਣ ਰਹੇ ਆ ਜੀ, ਤਾਂ ਹੀ ਤੁਹਾਨੂੰ ਪੁੱਛ ਰਹੇ ਆ ਕਿ ਇਦਾਂ ਕੀ ਗੱਲ।
ਕਾਰਵਾਈ ਕਰਨ ਦਾ ਪਲੀਜ਼।
ਸਰ, ਤੁਹਾਨੂੰ ਪੁੱਛ ਹੀ ਰਹੇ ਆ, ਦੱਸੋ ਤਾਂ ਸਹੀ ਮਾਮਲਾ।
ਦੱਸ ਦਿੰਦੇ ਆ, ਕਾਰਵਾਈ ਕਰ ਲੈਂਦਾ ਆਪਣੀ।
ਜੀ ਨਹੀਂ, ਕਾਰਵਾਈ ਤੁਸੀਂ ਕਰੋ, ਤੁਹਾਡਾ ਅਧਿਕਾਰ ਹੈ। ਕਾਰ ਘਰੋਂ ਪੈਟਰੋਲ ਪੰਪ ਤੇ ਗਿਆ ਸੀ।
ਪੈਟਰੋਲ ਪੰਪ ਤੇ ਗਿਆ ਸੀ।
ਤੇਲ ਪਾਉਂਦਾ ਸੀ ਉੱਥੇ।
ਇਹਨਾਂ ਨੇ ਉੱਥੇ ਬੁਲਾਇਆ ਪਹਿਲਾਂ। ਸਿਵਲ 'ਚ ਇੱਕ ਮੁਲਾਜ਼ਮ ਖੜਾ ਸੀ, ਦੋ ਵਰਦੀ 'ਚ ਖੜੇ ਸੀਗੇ ਬਾਹਰ। ਇਹਨਾਂ ਨੇ ਉਹਨੂੰ ਆਵਾਜ਼ ਮਾਰੀ, ਇੱਧਰ ਆਏ, ਉਹਨਾਂ ਨਾਲ ਲੜਿਆ ਵੀ ਵੀ ਮੇਰੇ ਕੋ ਕੀ ਫੜਿਆ ਵੇ। ਇਹਨਾਂ ਨੇ ਕੋਲੋਂ ਪਾਇਆ ਉਹਦੇ ਤੇ।
ਨਹੀਂ, ਪੁਲਿਸ ਪ੍ਰਸ਼ਾਸਨ ਕਹਿੰਦੀ ਜੀ ਅਸੀਂ ਇੱਥੋਂ ਕਿਤੋਂ ਫੜਿਆ।
ਨਹੀਂ ਸਰ, ਤੁਸੀਂ ਵੀਡੀਓ ਕਢਾਓ ਉੱਥੋਂ।
ਅੱਛਾ ਜੀ, ਸੀਸੀਟੀਵੀ ਗਲਤ ਨਾ ਹੋ ਜਿਓ ਤੁਸੀਂ।
ਨਹੀਂ ਸਰ, ਉੱਥੋਂ ਵੀਡੀਓ ਕਢਾਓ।
ਜੇ ਦੇਖੋ, ਕਿਉਂਕਿ ਲਾਈਵ ਚੱਲ ਰਿਹਾ, ਤੁਸੀਂ ਨਾ ਸਰ ਤੁਹਾਡੇ ਸਾਹਮਣੇ ਕਹਿ ਰਹੇ ਜੀ ਪੈਟਰੋਲ ਪੰਪ ਤੋਂ ਫੜਿਆ।
ਪੈਟਰੋਲ ਪੰਪ ਤੋਂ ਫੜਿਆ ਇਹਨਾਂ ਨੇ।
ਪੰਪ ਤੋਂ ਫੜਿਆ।
ਸਰ, ਜੋ ਅਸਲ ਜੋ ਸਤਿੰਦਰ ਜੀ, ਅਸਲ ਬਰੀਫ ਕੀਤਾ ਜਾਵੇ ਚੀਜ਼ ਨੂੰ, ਕਿਉਂਕਿ ਉਸ ਨੂੰ ਘੁਮਾਇਆ ਨਾ ਜਾਵੇ।
ਇਹ ਇਧਰੋਂ ਆ ਰਿਹਾ ਸੀ ਪੈਦਲ।
ਕਿਉਂਕਿ ਲਾਈਵ ਬਹੁਤ ਲੋਕ ਦੇਖ ਰਹੇ ਜੀ। ਜੀ।
ਇਹ ਪੈਦਲ ਆ ਰਿਹਾ, ਕਿਸੇ ਨੂੰ ਸਪਲਾਈ ਦੇਣ।
ਸਰ, ਬੁਲਟ ਤੇ ਫੜਿਆ, ਬੁਲਟ ਤੇ।
ਕਿਸੇ ਨੇ ਸਪਲਾਈ
ਇੱਕ ਮਿੰਟ, ਇੱਕ ਮਿੰਟ ਸੁਣ ਲੈਣ ਦਿਓ। ਹਾਂਜੀ ਸਤਿੰਦਰ ਜੀ, ਕੀ ਕਹਿ ਰਹੇ ਹੋ?
ਇਹ ਕਿਸੇ ਨੇ ਸਪਲਾਈ ਦੇਣੀ ਸੀ, ਇਹਨੇ ਇਹਨਾਂ ਨੂੰ ਟਾਈਮ ਦਿੱਤਾ ਹੋਣਾ। ਇਹ ਇਧਰੋਂ ਆ ਰਿਹਾ ਸੀ ਤੇ ਉਹਨੂੰ ਕਾਬੂ ਕੀਤਾ।
ਕਿਸ ਜਗ੍ਹਾ ਤੇ?
ਇੱਥੇ ਇੱਥੋਂ ਕਾਬੂ ਕੀਤਾ।
ਸਰ, ਉਹ ਕਹਿੰਦੇ ਕਿ ਵਕੂਆ ਕੁਝ ਹੋਰ ਸੀ, ਉਹ ਪੜਿਆ ਕਹਿੰਦੇ ਕਿੱਥੋਂ ਆ। ਉਹ ਇਹ ਚੀਜ਼ ਪਰਿਵਾਰ ਜਿਹੜਾ ਐਲੀਗੇਸ਼ਨ ਲਗਾਉਂਦਾ ਤੁਹਾਡੇ ਤੇ।
ਤੁਹਾਨੂੰ ਮੈਂ ਦੱਸਤਾ ਆ, ਹੁਣ ਕੋਈ ਗੱਲ ਨਹੀਂ।
ਪੁਲਿਸ ਤੁਸੀਂ ਦੇਖ ਰਹੇ ਹੋ ਜੋ ਕਿ ਗੱਲਾਂ ਤੋਂ ਭੱਜਦੀ ਨਜ਼ਰ ਆ ਰਹੀ ਹੈ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਦਾ
ਸੋ ਪੁਲਿਸ ਦਾ ਕਹਿਣਾ ਹੈ ਜੀ ਜਿਹੜਾ ਅਸੀਂ ਇੱਥੋਂ ਫੜਿਆ, ਪਰਿਵਾਰ ਕਹਿ ਰਿਹਾ ਪੈਟਰੋਲ ਪੰਪ ਤੋਂ ਫੜਿਆ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਹਾਂ ਔਰ ਮਾਂ ਜਿਹੜੀ ਲੜਕੇ ਦੀ ਦੇਖੋ ਕਾਫੀ ਜਿਹੜਾ ਬਿਲਖ ਰਹੀ ਹੈ ਇੱਥੇ। ਤਸਵੀਰਾਂ ਦੇਖ ਸਕਦੇ ਹੋ ਜਿਹੜਾ ਲੜਕੇ ਦਾ ਜਿਹੜਾ
ਧੱਕਾ ਸਹੀ, ਧੱਕਾ ਸਹੀ, ਗਰੀਬਾਂ ਨਾਲ ਧੱਕਾ ਸਹੀ ਕਰਦੇ, ਗਰੀਬਾਂ ਨਾਲ ਧੱਕਾ ਸਹੀ ਕਰਦੇ। ਓਏ ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ। ਓਏ ਰੱਬਾ, ਓਏ ਮੇਰੇ ਰੱਬਾ, ਓਏ ਓ ਸਾਨੂੰ ਮੁਲਾਜ਼ਮਾਂ ਸਾਨੂੰ ਕੇ ਖਤਮ ਕਰ ਦੋ।
ਮਾਤਾ ਜੀ ਮਾਤਾ, ਇੱਕ ਸਵਾਲ ਆ, ਤੁਹਾਡੇ ਲੜਕੇ ਨੂੰ ਕਿਉਂ ਲੈ ਕੇ? ਹੋਰ ਵੀ ਬੜੇ ਲੜਕੇ ਨੇ, ਪੁਲਿਸ ਉਹਨੂੰ ਮਤਲਬ ਕਿ ਜਿੱਦਾਂ ਕਿੱਦਾਂ ਲੈ ਆਈ?
ਆਏ ਘਰੋਂ ਚੰਗਾ ਭਲਾ ਗਿਆ ਓਏ। ਓਏ ਕੋਈ ਪਤਾ ਨਹੀਂ ਸੀ ਓਏ, ਉਹ ਤੇਲ ਪਾਉਂਦਾ ਸੀ ਉਹ ਤੋਂ। ਓਏ ਉਹ ਕੋਈ ਨਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ ਜੀ?
ਛੱਡਿਆ ਜਾਵੇ, ਇਹਨੂੰ ਫੜਿਆ। ਪੈਟਰੋਲ ਪੰਪ ਤੇ ਜਾਓ ਤੁਸੀਂ, ਵੀਡੀਓ ਮਿਲ ਜੇਗੀ। ਇਹਨਾਂ ਨੇ ਉੱਥੋਂ ਚੱਕਿਆ, ਇੱਥੋਂ ਨਹੀਂ ਚੱਕਿਆ ਹੈਗਾ ਇਹਨੂੰ। ਪਹਿਲਾਂ ਇਹਨੂੰ ਖੇਤਾਂ 'ਚ ਲੈ ਕੇ ਖੜੇ ਰਹੇ ਕਿੰਨਾ ਸਰ, ਮੁਲਾਜ਼ਮ ਸੀਗੇ, ਦੋ ਮੁਲਾਜ਼ਮ ਖੇਤਾਂ 'ਚ ਖੜੇ ਸੀਗੇ ਇਹਨੂੰ ਲੈ ਪਤਾ ਨਹੀਂ ਸਰ, ਉੱਥੇ ਗੱਡੀ ਖੜੀ ਸੀ ਇਹਨਾਂ ਦੀ।
ਕੌਣ ਲੈ ਖੜਾ ਰਿਹਾ ਜੀ, ਕੌਣ? ਖੇਤਾਂ 'ਚ ਕੀ ਮਤਲਬ ਹੈ ਜੀ? ਅੱਛਾ ਜੀ।
ਤੁਹਾਨੂੰ ਪਤਾ ਹੀ ਹੈ ਬੇਟਾ, ਤੁਹਾਨੂੰ ਕਿਹੜਾ ਨਜਾਇਜ਼ ਪਤਾ? ਕੋਈ ਨਜਾਇਜ਼ ਨਹੀਂ ਕਰਦੀ ਪੁਲਿਸ।
ਸਰ, ਨਜਾਇਜ਼ ਹੀ ਹੈ।
ਕੋਈ ਗੱਲ ਨਹੀਂ, ਨਜਾਇਜ਼ ਨਹੀਂ ਕਰਦੀ ਪੁਲਿਸ।
ਨਜਾਇਜ਼ ਹੈ ਸਰ, ਨਜਾਇਜ਼ ਹੈ।
ਨਜਾਇਜ਼ ਨਹੀਂ ਕਰਦੀ।
ਸਰ, ਵੇਚਦਾ ਪਹਿਲਾਂ ਕੰਮ ਕਰਦਾ ਮੁੰਡਾ? ਪਹਿਲਾਂ ਕੰਮ ਕਰਦਾ?
ਕੋਈ ਪਹਿਲਾ ਪਰਚਾ ਹੈਗਾ ਇਹਦੇ ਤੇ ਕੋਈ?
ਨਹੀਂ, ਵੇਖ ਕਿਹਾ ਪਹਿਲਾਂ ਪਰਚਾ ਨਹੀਂ ਕੋਈ, ਸਪਲਾਈ ਦੇਣ ਜਾ ਰਹੇ ਸੀ।
ਅੱਛਾ।
ਸਾਨੂੰ ਕੰਮ ਕਰਨ
ਗੜੇ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਇੱਕ ਮੁੰਡਾ ਚੱਕਿਆ ਹੋਇਆ।
ਪੁਲਿਸ ਪ੍ਰਸ਼ਾਸਨ ਦਾ ਕਹਿਣਾ ਚੱਕਿਆ ਗਿਆ ਤੇ ਘਰ ਦੇ ਕਹਿ ਰਹੇ ਆ ਕਿ ਇਹ ਮੁੰਡਾ।
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਡਿਵੀਜ਼ਨ ਨੰਬਰ 7 ਦੇ ਇਲਾਕੇ ਦੀਆਂ ਸਾਂਝੇ ਕਰ ਰਹੇ, ਜਿੱਥੇ ਕਿ ਜਿਹੜਾ ਪਰਿਵਾਰ ਹੈ ਇੱਥੇ ਆਇਆ ਹੋਇਆ ਔਰ ਇਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜਾ ਸਾਡਾ ਲੜਕਾ ਨਜਾਇਜ਼ ਹੈ। ਪੁਲਿਸ ਕਹਿ ਰਹੀ ਹੈ ਕਿ ਜਿਹੜਾ ਉਸ ਕੋਲੋਂ ਨਸ਼ਾ ਬਰਾਮਦ ਹੋਇਆ ਤਾਂ ਅਸੀਂ ਕਾਰਵਾਈ ਕਰ ਰਹੇ ਹਾਂ, ਜਾਂ ਇਸ ਜਗ੍ਹਾ ਦੇ ਉੱਪਰ ਪੁਲਿਸ ਕਹਿ ਰਹੀ ਇੱਥੋਂ ਅਸੀਂ ਫੜਿਆ। ਆਹ ਜਗ੍ਹਾ ਦੇਖ ਸਕਦੇ ਹੋ, ਜਿਹੜੀ ਰੋਡ jalandhar ਕੈਂਟ ਨੂੰ ਜਾਂਦੀ ਹੈ। ਰਾਤ ਤਸਵੀਰਾਂ ਤੁਹਾਨੂੰ ਮੈਂ ਸਾਂਝੀਆਂ ਕਰ ਰਿਹਾ, ਇਸ ਵੇਲੇ jalandhar ਸ਼ਹਿਰ ਦੀਆਂ ਤਸਵੀਰਾਂ ਨੇ ਹੈ public update TV ਦੇ ਉੱਪਰ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਹਾਂ। ਤਾਂ ਇੱਕ ਪਾਸੇ ਪੁਲਿਸ ਦਾ ਕਹਿਣਾ ਕਿ ਜਿਹੜਾ ਲੜਕੇ ਨੂੰ ਅਸੀਂ ਫੜਿਆ ਇਸ ਜਗ੍ਹਾ ਦੇ ਉੱਪਰ, ਪਰਿਵਾਰ ਕਹਿ ਰਿਹਾ ਜਿਹੜਾ ਪੈਟਰੋਲ ਪੰਪ ਕੋਈ ਹੈਗਾ ਗੜੇ ਦੇ ਵਿੱਚ ਉੱਥੋਂ ਫੜਿਆ ਔਰ ਕਾਫੀ ਇੱਥੇ ਭਾਰੀ ਹੰਗਾਮਾ ਜਿਹੜਾ ਹੋ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਥਾਣਾ 7 ਦਾ ਇਹ ਸਾਰਾ ਮਾਮਲਾ ਹੈ।
ਖੇਤਾਂ 'ਚ ਲੈ ਕੇ ਸਰ ਇਹਨੂੰ ਖੜੇ ਰਹੇ 2 ਘੰਟਾ, ਅਸੀਂ ਇਹਨਾਂ ਦੇ ਕੋਲ ਆਏ ਆ, ਕਹਿੰਦੇ ਥਾਣੇ 'ਚ ਆ ਜਾਓ। ਅਸੀਂ ਥਾਣੇ 'ਚ ਆਏ, ਹੁਣ ਇੱਥੇ ਲੈ ਕੇ ਖੜੇ ਸੀ ਇਹਨੂੰ।
ਕੋਈ ਮੰਗ ਵੀ ਹੋਈ ਸੀ? ਤੁਸੀਂ ਕਹਿੰਦੇ, ਤੁਹਾਨੂੰ ਦੱਸਿਆ ਸੀ, ਕੀ ਮੰਗ ਕਰਦੇ ਸੀ?
ਕਹਿੰਦੇ ਸੀ ਤੁਸੀਂ ਪੈਸੇ ਭਰ ਦਿਓ, ਅਸੀਂ ਛੋਟਾ ਪਰਚਾ ਪਾ ਦਾਂਗੇ।
ਕੌਣ ਕਹਿੰਦਾ ਜੀ?
ਸਰ, ਦੋ ਮੁਲਾਜ਼ਮ ਸੀਗੇ, ਪਤਾ ਨਹੀਂ ਚਾਚੇ ਨੂੰ ਪਤਾ, ਉਹ ਆਂਦੇ ਪਏ, ਉਹ ਦੱਸਦੇ ਕਿਹੜੇ ਸੀਗੇ।
ਪੁਲਿਸ ਇਦਾਂ ਦਾ ਕੋਈ ਕੰਮ ਨਹੀਂ ਕਰਦੀ, ਸਾਈਡ ਤੋਂ ਥੋੜਾ।
ਸਰ, ਇਹੀ ਹੋਇਆ ਵੇ।
ਬਿਲਕੁਲ, ਵੱਡੀਆਂ ਤਸਵੀਰਾਂ ਖੜੇ ਦੀਆਂ।
ਸੋ ਵੱਡੀਆਂ ਤਸਵੀਰਾਂ ਨੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, jalandhar ਸ਼ਹਿਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ
ਪੁਲਿਸ ਵੱਲੋਂ ਵੀ ਵੀਡੀਓ ਸਾਡੇ ਤੱਕ ਬਣਵਾਈ ਜਾ ਰਹੀ ਹੈ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਤੁਹਾਨੂੰ ਜਿਹੜਾ ਥਾਣਾ 7 ਦੇ ਅਧੀਨ ਜਿਹੜਾ ਇਹ ਮਾਮਲਾ ਜਿਹੜਾ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਲੜਕੇ ਦੇ ਪਰਿਵਾਰਕ ਮੈਂਬਰ ਜਿਹੜੇ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦਾ ਕਹਿਣਾ ਕਿ ਜਿਹੜਾ ਸਾਡਾ ਮੁੰਡਾ ਬੇਕਸੂਰ ਹੈ ਔਰ
ਇਹ ਆਰੋਪ ਨੇ। ਮਾਰ ਲੈਣ ਦੋ।
ਸੋ ਦੇਖ ਸਕਦੇ ਹੋ ਕਿ ਲੜਕੇ ਦੀ ਜਿਹੜੀ ਮਾਤਾ ਜੀ ਹੈ, ਦੇਖੋ ਕਿਸ ਤਰੀਕੇ ਇਸ ਵੇਲੇ ਜਿਹੜਾ ਇੱਥੇ ਬਿਲਖਦੇ ਪਏ ਨੇ, ਰੋਂਦੇ ਪਏ ਨੇ, ਕੁਰਲਾਉਂਦੇ ਪਏ ਨੇ ਕਿ ਮੇਰੇ ਮੁੰਡੇ ਨੂੰ ਜਿਹੜਾ ਛੱਡ ਦਿੱਤਾ ਜਾਵੇ ਕਿ ਨਜਾਇਜ਼ ਹੈ, ਬੇਕਸੂਰ ਹੈ। ਪੁਲਿਸ ਜਿਹੜੀ ਹੈ ਉਹ ਕਹਿ ਰਹੀ ਕਿ ਇਸ ਲੜਕੇ ਕੋਲੋਂ ਸਾਨੂੰ ਜਿਹੜੀ ਬਰਾਮਦਗੀ ਹੋਈ ਹੈ, ਨਸ਼ਾ ਮਿਲਿਆ, ਪਰ ਸਰਕਾਰ ਇੱਕ ਪਾਸੇ ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਉਹਦੇ ਵਿੱਚ ਕਾਫੀ ਸਖਤਾਈ ਜਿਹੜੀ ਨਸ਼ੇ ਵਾਲਿਆਂ ਦੇ ਉੱਪਰ ਕਰ ਰਹੀ ਹੈ। ਔਰ ਹੁਣ ਇੱਥੇ ਪਰਿਵਾਰ ਜਿਹੜਾ ਦੇਖੋ, ਉਹਨਾਂ ਦਾ ਕਹਿਣਾ ਕਿ ਜਿਹੜਾ ਇਹਨਾਂ ਦੇ ਪਰਿਵਾਰ ਨੂੰ ਪਤਾ ਹੈ ਕਿ ਲੜਕਾ ਕੀ ਕੰਮ ਕਰਦਾ। ਸੋ ਇੱਥੇ ਪੁਲਿਸ ਦਾ ਕਹਿਣਾ ਕਿ ਜਿਹੜਾ ਇਸ ਜਗ੍ਹਾ ਤੋਂ ਉੱਥੋਂ ਲੜਕੇ ਨੂੰ ਜਿਹੜਾ ਸੀ ਫੜ ਲਿੱਤਾ ਸੀ, ਤਾਂ ਇਸ ਜਗ੍ਹਾ ਦੇ ਉੱਪਰ ਲੜਕਾ ਜਿਹੜਾ ਫੜ ਕੇ ਪੁਲਿਸ ਨੇ ਬਿਠਾਇਆ ਹੋਇਆ ਸੀਗਾ। ਤਾਂ ਉੱਥੇ ਹੁਣ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜਿਹੜਾ ਸਾਡਾ ਲੜਕਾ ਬੇਕਸੂਰ ਹੈ, ਇਸ ਦਾ ਕੋਈ ਕਸੂਰ ਨਹੀਂ ਹੈ ਔਰ ਨਾ ਹੀ ਔਰ ਉਹਦੀ ਉਮਰ ਵੀ ਕਾਫੀ ਘੱਟ ਹੈ ਕਿ ਇਹਨੂੰ ਜਿਹੜਾ ਇਸ ਜਿਹੜਾ ਗਲਤ ਜਿਹੜਾ ਪਰਚੇ ਦੇ ਵਿੱਚ ਨਾ ਜਿਹੜਾ ਦਿੱਤਾ ਜਾਵੇ, ਨਾ ਇਹਨੂੰ ਧਕੇਲਿਆ ਜਾਵੇ। ਔਰ ਉਸ ਨੂੰ ਲੈ ਕੇ ਉਹਦੇ ਪਰਿਵਾਰਕ ਮੈਂਬਰ ਕਾਫੀ ਇੱਥੇ ਇਕੱਠੇ ਹੋ ਕੇ ਆਏ ਆ ਤੇ ਰੋਂਦੇ ਬਿਲਖਦੇ ਪਏ ਨੇ। ਕਾਫੀ ਜਿਹੜਾ ਇੱਥੇ ਮੌਕੇ ਤੇ ਭਾਰੀ ਹੰਗਾਮਾ ਜਿਹੜਾ ਦੇਖ ਸਕਦੇ ਦੇਖਣ ਨੂੰ ਮਿਲ ਰਿਹਾ। ਕਾਫੀ ਮਹੱਲਾ ਨਿਵਾਸੀ ਵੀ ਜਿਹੜੇ ਇਕੱਠੇ ਹੋ ਕੇ ਜਿਹੜਾ ਨਾਲ ਆਏ ਨੇ।
ਭਾਈ, ਕਿਹੜੇ ਭਾਈ ਸੀਗੇ ਜਿਨ੍ਹਾਂ ਅੱਗੇ ਪੈਸੇ ਦੀ ਮੰਗ ਕੀਤੀ ਗਈ ਸੀ? ਕਿਹੜੇ ਸੀਗੇ ਉਹ?
ਚਾਚਾ, ਉਹ ਕਿਹੜਾ ਮੁਲਾਜ਼ਮ ਸੀਗਾ, ਕੀ ਨਾਮ ਸੀ ਉਹਦਾ?
ਹਾਂਜੀ ਸਰ।
ਸਰਜੀਤ, ਪਤਾ ਨਹੀਂ, ਸਰਜੀਤ ਕੁਮਾਰ।
ਕੀ ਗੱਲ ਕੀ ਸੀ ਤੁਹਾਡੀ ਉਹਨਾਂ ਨਾਲ?
ਸੀਗੇ ਸਰ, ਇਹੀ ਸਰ ਸੀਗੇ ਐਨਕਾਂ ਵਾਲੇ, ਇਹ ਵੀ ਸੀਗੇ ਨਾਲ ਆਏ ਹੋਏ ਸੀ ਉੱਥੇ। ਕਹਿੰਦੇ ਅਸੀਂ ਇਹਨੂੰ ਰੋਟੀ ਖਵਾ ਦਿੱਤੀ ਹੈ, ਤੁਸੀਂ ਪਾਣੀ ਲਿਆ ਦਿਓ ਘਰੋਂ। ਉੱਥੇ ਖੇਤਾਂ ਵਿੱਚ ਖੜੇ ਕੀਤਾ ਕਬੀਰ ਮੰਦਿਰ ਦੇ ਬਾਹਰ।
ਖੇਤਾਂ 'ਚ ਲੈ ਗਏ ਉਹ
ਸਾਨੂੰ ਕਿਸੇ ਨੇ ਦੱਸਿਆ।
ਨਹੀਂ, ਕੀ ਗੱਲ ਕੀ ਹੋਈ ਸੀ ਮਤਲਬ?
ਉਹ ਮੈਨੂੰ ਕਹਿੰਦੇ ਜੀ ਉਹ ਤੁਹਾਡਾ ਭਤੀਜਾ ਫੜਿਆ। ਮੈਂ ਆਇਆ ਉਹਨਾਂ ਕੋਲ ਤੇ ਕਹਿਣ ਦਾ ਮਤਲਬ ਇਹ ਉਹ ਫਿਰ ਕਹਿੰਦਾ ਏਦਾਂ ਰਫਾ ਦਫਾ ਕਰ ਦਿੰਦੇ ਆ, ਪੈਸੇ ਮੰਗੇ।
ਕਿੰਨੇ ਪੈਸੇ ਦੀ ਮੰਗ ਕੀਤੀ ਗਈ ਤੁਹਾਡੇ ਕੋਲ?
ਹਲੇ ਉਹ ਨਹੀਂ ਕੀਤੀ ਗੱਲ।
35,000 ਕਹਿੰਦੇ ਸੀ ਪਹਿਲਾਂ, ਕਹਿੰਦੇ ਅਸੀਂ ਘੱਟ ਪਾ ਦਾਂਗੇ, ਨਹੀਂ ਤੇ ਅਸੀਂ ਕਮਰਸ਼ੀਅਲ ਕੁਆਂਟੀਟੀ ਪਾਣੀ ਇਹਦੇ ਤੇ। ਅਸੀਂ ਨਹੀਂ ਦੇ ਸਕਦੇ ਹੈਗੇ, ਸਾਡੇ ਕੋਲ ਨਹੀਂ ਪੈਸੇ ਦੇਣ ਨੂੰ ਹੈਗੇ।
ਇੱਥੇ ਮੈਂ ਲੰਮਾ ਪੈਣਾ, ਇੱਥੇ ਹੀ, ਇੱਥੇ ਹੀ ਮੈਂ ਮਰ ਕੇ ਜਾਣਾ, ਇੱਥੇ ਹੀ, ਇੱਥੇ ਹੀ ਮੇਰਾ ਸੰਸਾਰ ਹੋ ਕੇ ਜਾਏਗਾ, ਇੱਥੇ ਹੀ ਮੈਂ ਮਰੀ ਜਾਵਾਂਗੀ, ਇੱਥੇ ਹੀ, ਇੱਥੇ ਹੀ ਜਾਵਾਂਗੀ।
ਸੋਰੇ ਜਿਹੜਾ ਲੜਕਾ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ, ਜਿਹੜਾ ਪੁਲਿਸ ਦੀ ਗੱਡੀ ਦੇ ਵਿੱਚ ਇਸ ਵੇਲੇ ਪੁਲਿਸ ਦੀ ਕਸਟਡੀ ਦੇ ਵਿੱਚ ਲੜਕਾ ਬੈਠਾ ਹੋਇਆ। ਇਹ ਲੜਕਾ ਹੈ ਜੀ ਉਹ, ਇਹ ਲੜਕਾ ਜਿਹੜਾ ਪੁਲਿਸ ਨੇ ਅੰਦਰ ਬਿਠਾਇਆ ਹੋਇਆ। ਤਸਵੀਰ ਜਿਹੜੀ ਰਾਤ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ jalandhar ਸ਼ਹਿਰ ਤੋਂ, ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ। ਔਰ ਪੁਲਿਸ ਪਕਸ਼ ਨਾਲ ਵੀ ਗੱਲ ਹੋਈ ਹੈ, ਪੁਲਿਸ ਦਾ ਕਹਿਣਾ
ਜਿੱਥੋਂ ਜਿੱਥੋਂ ਫੜਨਾ ਕਾਰਵਾਈ ਉੱਥੇ।
ਸਰ, ਜਿਹੜੇ ਕਹਿ ਰਹੇ ਕਿ ਪੰਪ ਦੇ ਕੋਲੋਂ ਚੱਕਿਆ,
ਪੰਪ ਦੇ ਕੋਲੋਂ ਚੱਕ ਹੋਇਆ।
ਉਹਦੇ ਕੋਲ ਕੋਈ ਨਹੀਂ ਗਏ, ਦੂਜੇ ਚ ਆ ਰਿਹਾ, ਇੱਥੋਂ ਆ ਰਿਹਾ ਸੀਗਾ, ਇੱਥੋਂ ਇਹਨੂੰ ਰਿਕਵਰ ਕੀਤਾ ਬਸ।
ਅੱਛਾ, ਕੱਲਾ ਕੱਲਾ ਸੀ ਉਸ ਵੇਲੇ?
ਕਿਸੇ ਨੂੰ ਦੇਣ ਜਾ ਰਿਹਾ ਸੀ ਨਸ਼ਾ?
ਸਰ, ਜਿਹਨੂੰ ਦੇਣ ਜਾ ਰਹੇ ਉਹਨੂੰ ਨਹੀਂ ਫੜਿਆ?
ਇਨਵੈਸਟੀਗੇਸ਼ਨ ਉਹ ਪਾਰ।
ਸਰ, ਜਿਹੜਾ ਦੇਣ ਜਾ ਜਿਹਨੂੰ ਦੇਣ ਜਾ
ਰਹੇ ਉਹਨੂੰ ਨਹੀਂ ਫੜਿਆ ਗਿਆ?
ਫੜਾਂਗੇ, ਹਲੇ ਤਫਤੀਸ਼ ਚੱਲੀ ਹੈ।
ਨਹੀਂ ਸਰ, ਉਹ ਮੌਕੇ ਤੇ ਫੜਿਆ ਹੀ ਨਹੀਂ ਗਿਆ ਬੰਦਾ।
ਸਰ, ਜਿਹੜੇ ਪੈਸੇ ਦੇ ਇਲਜ਼ਾਮ ਲਗਾ ਰਹੇ ਹੋ, ਉਹ ਕੀ ਸਹੀ ਹੈ ਨੇ?
ਪਤਾ ਉਹਨਾਂ ਨੂੰ ਪੁੱਛੋ।
ਬਿਲਕੁਲ, ਇਹ ਤਸਵੀਰ ਹੈ।
ਇੱਥੇ ਹੀ ਮਰਨਾ ਮੈਂ ਤੇ ਇੱਥੇ ਹੀ ਮਰਾਂਗੀ, ਇੱਥੇ ਹੀ, ਇੱਥੇ ਹੀ ਮਰਾਂਗੀ, ਇੱਥੇ ਹੀ ਮਰਾਂਗੀ, ਇੱਥੇ ਹੀ ਮਰਾਂਗੀ ਮੈਂ, ਇੱਥੇ ਹੀ ਮਰਾਂਗੀ, ਇੱਥੇ ਹੀ ਮੈਂ ਮਰਨਾ।
ਸੋ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਅੱਗੇ ਖੜ ਜਾ।
ਆ ਲੇਡੀ ਨੂੰ ਦੇਖ ਸਕਦੇ ਹੋ, ਹੱਥ ਲਗਾਇਆ ਜਾ ਰਿਹਾ ਜੀ ਜੈਂਟਸ ਮੁਲਾਜ਼ਮਾਂ ਵੱਲੋਂ।
ਸਰ, ਅਸੀਂ ਇੱਥੇ ਖੜਨਾ, ਅਸੀਂ ਨਹੀਂ ਜਾਣਾ।
punjab POLICE ਵੱਲੋਂ ਲੇਡੀਜ਼ ਦੇ
ਸੋ ਦੇਖ ਸਕਦੇ ਹੋ ਮੌਕੇ ਤੇ ਜਿਹੜੀ ਨਾ ਹੀ ਲੇਡੀਜ਼ ਪੁਲਿਸ ਹੈ ਇੱਥੇ ਔਰ ਜੈਂਟਸ ਮੁਲਾਜ਼ਮ ਹੀ ਲੇਡੀਜ਼ ਨੂੰ ਦੇਖ ਸਕਦੇ ਹੋ ਆਪ ਪਿੱਛੇ ਕਰ ਰਹੇ ਆ। ਸਤਿੰਦਰ ਜੀ ਦੇਖ ਸਕਦੇ ਹੋ ਆਪ ਜਿਹੜਾ ਪਿੱਛੇ ਕਰ ਰਹੇ ਨੇ ਇਸ ਵੇਲੇ। ਔਰ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਕਹਿਣਾ ਕਿ ਸਾਡਾ ਲੜਕਾ ਕੋਈ ਕੰਮ ਨਹੀਂ ਕਰਦਾ, ਕੁਝ ਨਹੀਂ ਕਰਦਾ। ਔਰ ਕਾਫੀ ਦੇਰ ਦਾ ਇੱਥੇ ਜਿਹੜਾ ਉਹਨਾਂ ਵੱਲੋਂ ਹੰਗਾਮਾ ਜਿਹੜਾ ਕੀਤਾ ਯਾਰ। ਮਾਤਾ ਜੀ, ਉਹ ਤਾਂ ਕਹਿ ਰਹੇ ਤੁਹਾਡੇ ਲੜਕੇ ਨੂੰ ਅਸੀਂ ਨਸ਼ੇ ਦੇ ਨਾਲ ਫੜਿਆ ਜੀ।
ਸਰ, ਕੋਈ ਨਹੀਂ ਫੜਿਆ।
ਨਹੀਂ ਫੜਿਆ, ਨਹੀਂ ਫੜਿਆ।
ਅੱਛਾ ਜੀ।
ਨਹੀਂ ਫੜਿਆ, ਬੇਨਜਾਇਜ਼, ਬੇਨਜਾਇਜ਼, ਬੇਕਸੂਰ। ਹਾਏ, ਘਰੋਂ ਚੰਗਾ ਭਲਾ ਗਿਆ, ਘਰੋਂ ਚੰਗਾ ਭਲਾ ਉੱਥੇ ਤੇਲ ਪਾਉਂਦਾ ਸੀ, ਉੱਥੇ ਹੀ ਉਹਨਾਂ ਨੇ ਚੱਕ ਲਿਆ।
ਕੀ ਲੱਗਦਾ ਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਜ਼ੋਰ ਤੇ ਪਾਇਆ ਜਾ ਰਿਹਾ? ਸੋ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ, ਸੋ ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਸੋ ਉਹਨਾਂ ਵੱਲੋਂ ਗੱਡੀ ਜਿਹੜੀ ਹੈ ਦੇਖ ਸਕਦੇ ਹੋ ਜਾਣ ਨਹੀਂ ਦਿੱਤੀ ਜਾ ਰਹੀ।
ਦੇਖ ਸਕਦੇ ਹੋ ਗੱਡੀ ਇੱਥੋਂ ਲੈ ਕੇ ਜਾ ਚੁੱਕੇ ਨੇ ਪੁਲਿਸ ਪ੍ਰਸ਼ਾਸਨ। jalandhar ਦੀਆਂ ਵੱਡੀਆਂ ਤਸਵੀਰਾਂ।
7 ਨੰਬਰ ਇੱਧਰ ਇਹ ਲੈ ਆਪਣੇ ਕਿੱਥੇ ਲੱਗੇ ਸਮਝ ਲੱਗੇ।
ਲਾਓ ਪਿੱਛੇ, ਪਤਾ ਨਹੀਂ ਕਿੱਥੇ ਲੈ ਗਏ ਉਹਨੂੰ।
ਹੁਣ ਬਣ ਕੇ ਮੀਡੀਆ 'ਚ ਹੁਣ ਜਾਣਾ ਕਿੱਥੇ, ਕੋਈ ਗੱਲ ਨਹੀਂ, ਹੁਣ ਤਾਂ ਮੀਡੀਆ 'ਚ।
ਕੀ ਮੰਗ ਕੀ ਹੈ ਪਾਪਾ ਜੀ, ਹੁਣ ਮੰਗ ਕੀ ਆਪਣੀ?
ਉਹ ਮੰਗੇ ਜੀ, ਇਨਸਾਫ ਮਿਲਣਾ ਚਾਹੀਦਾ। ਇਹ ਤੇ ਐਵੇਂ ਧੱਕਾਸ਼ਾਹੀ ਕਰਦੇ ਨੇ।
ਨਹੀਂ, ਅਗਰ ਕੱਲ ਨੂੰ ਤੁਹਾਡਾ ਲੜਕਾ ਜੇ ਪਾਇਆ ਜਾਂਦਾ ਕਿ ਨਸ਼ੇ ਦਾ ਉਹ ਕੰਮ ਕਰਦਾ, ਫੇਰ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਨੂੰ ਤਾਂ ਕੋਈ ਜਾਣਕਾਰੀ ਨਹੀਂ ਜੀ।
ਹੁਣ ਉਹਨੂੰ ਕਿੱਥੇ ਲੈ ਕੇ ਚੱਲੇ ਆ? ਇੱਥੇ ਪੁੱਛੋ ਇਹਨਾਂ ਨੂੰ। ਅਸੀਂ ਥਾਣੇ ਦੇ ਅੰਦਰ ਪੈਣਾ। ਉਹ ਸਾਡੇ ਮੁੰਡੇ ਨੂੰ ਪਤਾ ਨਹੀਂ ਕਿੱਥੇ ਲੈ ਗਏ ਉਹਨੂੰ, ਦੇਖੋ ਕਿੱਥੇ ਲੈ ਗਏ ਨੇ ਉਹਨੂੰ।
ਜੇ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਡਾ ਜੋ ਲੜਕਾ ਉਹ ਨਸ਼ੇ ਦੇ ਨਾਲ ਪਾਇਆ ਜਾਂਦਾ ਤੇ ਫਿਰ ਕੀ ਹੈ?
ਫਿਰ ਤੁਸੀਂ ਵੀਡੀਓ ਕਢਾਓ, ਉੱਥੋਂ ਪੰਪ ਤੋਂ ਵੀਡੀਓ ਕਢਾਓ, ਪੰਪ ਤੋਂ ਫੜਿਆ ਸੀ, ਪਤਾ ਕਰਕੇ।
ਕਿਉਂਕਿ ਉਹਨਾਂ ਵੱਲੋਂ ਕਾਫੀ ਦਾਅਵੇ ਦੇ ਨਾਲ ਕਿਹਾ ਜਾ ਰਿਹਾ ਕਿ
police ਤੇ ਕਹਿ ਰਹੀ ਨੇ ਦਾਅਵੇ ਨਾਲ ਹੀ।
ਸਰ ਨਹੀਂ, ਉਹਦੇ ਕੋਲ ਕੁਝ ਨਹੀਂ ਫੜਿਆ ਗਿਆ।
ਕਿ ਇਹ ਕਿਸੇ ਨੂੰ ਸਪਲਾਈ ਦੇਣ ਆਇਆ ਸੀਗਾ, 5 ਗ੍ਰਾਮ ਦੇ ਨਾਲ ਅਸੀਂ ਇਹਨੂੰ ਫੜਿਆ।
ਜਿਹਨੂੰ ਸਪਲਾਈ ਦੇਣ ਆਇਆ ਸੀ ਉਹ ਵੀ ਬੰਦਾ ਲੱਭ ਲੈਣ, ਫਿਰ ਪਰਚਾ ਪਾਣ। ਜੇ ਉਹ ਲੱਭ ਗਿਆ ਫਿਰ ਪਾ ਦੇਣ।
ਤੁਸੀਂ ਕੀ ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਉਹਨੂੰ ਛੱਡਣ, ਕਿਉਂਕਿ ਉਹਦੇ ਕੋਲ ਕੁਝ ਨਹੀਂ ਫੜਿਆ ਗਿਆ ਹੈਗਾ, ਉਹਨੂੰ ਛੱਡਣ ਬਸ।
ਠੀਕ ਹੈ ਜੀ।
ਸਰ ਹੁਣ ਉਹਨੂੰ ਕਿੱਥੇ ਲੈ ਕੇ ਗਏ ਆ? ਉਹਨੂੰ ਥਾਣੇ ਫੇਰ ਨਹੀਂ ਲੈ ਕੇ ਗਏ ਹੈਗੇ। ਉੱਥੇ ਉਹਨਾਂ ਨੇ ਕੁਝ ਰੱਖਿਆ ਹੈ।
ਕੀ ਰੱਖਿਆ ਜੀ?
ਉੱਥੇ ਝਾੜੀਆਂ 'ਚ ਰੱਖਦੇ ਪਏ ਸੀ।
ਉੱਥੇ ਰੱਖਿਆ ਕੀ ਹੈ?
ਸੋ ਝਾੜੀਆਂ 'ਚ ਕੁਝ ਰੱਖਿਆ ਗਿਆ ਜੀ, ਦੇਖ ਸਕਦੇ ਹੋ।
ਰੱਖਿਆ ਜਾਂਦਾ ਪਿਆ।
ਆਪਣੇ ਕੋਲ ਰੱਖਿਆ।
ਓਏ ਪਹਿਲਾਂ ਵੀ ਰੱਖਿਆ ਸੀ ਓਏ ਬੇਤੱਕਾ।
ਪਹਿਲੇ ਵੀ ਕੁਛ ਰੱਖਿਆ ਸੀ।
ਧੱਕਾ ਉੱਥੇ ਖੜੇ ਦੇ ਲੈ ਕੇ। ਓ ਮੇਰੇ ਰੱਬਾ, ਓ ਬੇਕਸੂਰ ਓਏ ਮੇਰੇ ਪੁੱਤਰ ਨੂੰ ਓਏ।
ਬੀੜਾ ਪੀਂਦੇ ਪਏ ਇੱਥੇ।
ਹਾਏ।
ਇੱਥੇ ਬੀੜਾ ਪੀਂਦੇ ਪਏ ਹੋ।
ਇੱਥੇ।
ਨਹੀਂ ਨਹੀਂ, ਬੀੜਾ ਨਹੀਂ ਪੀਂਦੇ ਪਏ। ਓਏ ਉਹ ਪੀਂਦੇ ਪਏ ਸੀ। ਤੇ ਹਰਾ ਇਹ ਉਤੋਂ ਆ ਗਈ ਹੈ।
ਰੱਖਿਆ ਵੀ ਸੀ ਕੁਝ।
ਆਹ ਰੱਖਦੇ ਹੋਣੇ।
ਸੋ ਦੇਰ ਰਾਤ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ ਨੇ, ਇਸ ਵੇਲੇ jalandhar ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਹੁਣ police ਜਿਹੜਾ ਉਸ ਲੜਕੇ ਨੂੰ ਇੱਥੋਂ ਦੀ ਲੈ ਕੇ ਜਿਹੜਾ ਗੱਡੀ ਦੇ ਵਿੱਚ ਜਾ ਚੁੱਕੀ ਹੈ। ਔਰ ਲੜਕਾ ਪਕਸ਼ ਜਿਹੜਾ ਪਰਿਵਾਰ ਆ, ਉਹਨਾਂ ਦਾ ਕਹਿਣਾ ਕਿ ਸਾਡਾ, ਔਰ ਮਾਤਾ ਸੜਕ ਦੇ ਵਿੱਚ ਜਿਹੜੀ ਦੇਖ ਸਕਦੇ ਬਿਲਕ ਰਹੀ ਹੈ, ਇਸ ਵੇਲੇ ਰੋਂਦੀ ਪਈ ਆ। ਤੇ ਮਾਤਾ ਦਾ ਕਹਿਣਾ ਕਿ ਜਿਹੜਾ ਮੇਰੇ ਮੁੰਡੇ ਨੂੰ ਬੇਕਸੂਰ ਆ ਮੇਰਾ ਲੜਕਾ, ਉਸ ਨੂੰ ਫੜ ਕੇ police ਕਿਉਂ ਲੈ ਕੇ ਗਈ ਆ? ਦੇਖੋ।
ਓਏ ਅਸੀਂ ਤਾਂ ਮਰੇ ਪੈ ਗਏ ਓਏ। ਓਏ ਰੱਬਾ, ਓ ਮੇਰਾ ਪੁੱਤਰ ਨੂੰ ਕਿੱਥੇ ਲੈ ਗਿਆ ਓਏ ਮੇਰਾ ਪੁੱਤਰ ਓਏ।
ਸੋ ਦੇਖ ਸਕਦੇ ਹੋ ਕਿ ਜਿਹੜਾ ਇਹ ਮਾਮਲਾ ਤੁਹਾਨੂੰ ਜਿਹੜਾ ਥਾਣਾ 7 ਦੇ ਅਧੀਨ ਜਿਹੜਾ ਸਾਂਝਾ ਕੀਤਾ ਜਾ ਰਿਹਾ ਸੀ, ਜਿੱਥੇ ਲੜਕੇ ਦਾ ਜਿਹੜਾ ਪਰਿਵਾਰ ਆ, ਦੇਖੋ ਸਾਰਾ ਹੀ ਜਿਹੜਾ ਉਹਨਾਂ ਦਾ ਕਹਿਣਾ ਕਿ ਜਿਹੜਾ ਸਾਡੇ ਮੁੰਡੇ ਨੂੰ ਨਜਾਇਜ਼ ਤੌਰ ਤੇ ਫੜਿਆ ਗਿਆ, ਔਰ police ਨੇ ਕਿਹਾ ਕਿ ਅਸੀਂ ਇੱਥੋਂ ਫੜਿਆ, ਔਰ ਇਹਨਾਂ ਦਾ ਕਹਿਣਾ ਕਿ ਪੈਟਰੋਲ ਪੰਪ ਜਿਹੜਾ ਗੜੇ ਦੇ ਵਿੱਚ ਆ, ਉੱਥੋਂ ਲੜਕੇ ਨੂੰ ਤੇਲ ਪਵਾਉਣ ਗਿਆ ਸੀਗਾ, ਉੱਥੋਂ ਫੜਿਆ। ਤਾਂ ਸਾਡੇ ਵੱਲੋਂ ਕਿਸੇ ਵੀ ਚੀਜ਼ ਦੀ ਜਿਹੜੀ ਪੁਸ਼ਟੀ ਇਹ ਨਹੀਂ ਕੀਤੀ ਜਾਂਦੀ, ਔਰ police ਪ੍ਰਸ਼ਾਸਨ ਦਾ ਕਹਿਣਾ ਕਿ ਜਿਹੜਾ ਇਹ ਇੱਥੇ ਲੜਕਾ ਕਿਸੇ ਨੂੰ ਦੇਣ ਆਇਆ ਸੀਗਾ, ਤੇ ਪਰ ਇਹ ਸਵਾਲ ਇਹ ਵੀ ਹੈ ਕਿ ਜਿਹਨੂੰ ਦੇਣ ਆਇਆ ਸੀਗਾ ਉਹ ਲੜਕਾ police ਦੇ ਹੱਥ ਕਿਉਂ ਨਹੀਂ ਲੱਗਾ, ਇਹੀ ਇਕੱਲਾ ਕਿਉਂ ਲੱਗਾ? ਇਹ ਬੜਾ ਵੱਡਾ ਜਿਹੜਾ ਸਵਾਲ ਹੈ ਖੜਾ ਹੁੰਦਾ ਕਿ ਜਿਸ ਨੂੰ ਜਿਹੜਾ ਬੰਦਾ ਜੇ ਖਰੀਦਣ ਆਇਆ ਸੀ ਉਹ ਵੀ ਓਨਾ ਹੀ ਜਿਹੜਾ ਗਲਤ ਹੈ ਜਿੰਨਾ ਇਹ ਗਲਤ ਸੀਗਾ, ਤਾਂ ਕਾਰਵਾਈ ਜਿਹੜੀ ਹੈ ਬਰਾਬਰ ਹੋਣੀ ਚਾਹੀਦੀ ਸੀ। ਪਰਿਵਾਰ ਜਿਹੜੀ ਇਸ ਚੀਜ਼ ਦੀ ਮੰਗ ਕਰ ਰਿਹਾ ਕਿ ਉਸ ਲੜਕੇ ਨੂੰ ਕਿਉਂ ਨਹੀਂ ਫੜਿਆ ਗਿਆ। ਸੋ ਇਹ ਤਾਂ ਹੁਣ ਜਿਹੜਾ police ਅਧਿਕਾਰੀ ਹੀ ਖੁਦ ਦੱਸ ਸਕਦੇ ਨੇ ਕਿ ਕੀ ਗੱਲਬਾਤ ਸੀ, ਅਸਲ ਕੀ ਗੱਲਬਾਤ ਸੀ।
ਚਿੱਟਾ ਚਿੱਟਾ ਫੜ ਹੋਇਆ ਜੀ, ਆਹ ਦੇਖੋ ਚਿੱਟਾ।
ਆਹ ਦੇਖੋ, ਇਹ ਕੋਲੋਂ ਕੋਲੋਂ police ਵਾਲੇ ਚਿੱਟਾ।
ਇਹ ਕੀ ਭਾਈ?
ਇਹ ਕੀ ਆ ਭਾਈ? ਚਿੱਟਾ ਭਾਈ। ਇਹ ਆਪਣੇ ਕੋਲ ਪਾਉਂਦੇ ਪਏ।
ਇੱਥੇ ਕਿਉਂ ਪਿਆ ਭਾਈ? ਇੱਥੇ ਕਿਉਂ ਡਿੱਗਾ ਹੋਇਆ?
ਇੱਥੇ ਉਹ ਬੈਠੇ ਸੀਗੇ ਕੰਡਾ ਰੱਖ ਕੇ ਤੇ ਇੱਧਰ ਉੱਧਰ ਕੁਝ ਕਰਦੇ ਪਏ
ਕਰਦੇ ਪਏ ਸੀ। ਇਹ ਚਿੱਟਾ।
ਅੱਛਾ ਜੀ। ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਇੱਥੇ ਪਰਿਵਾਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਾਫੀ ਬਿਲਖ ਰਿਹਾ, ਰੋਂਦਾ ਹੋਇਆ ਪਰਿਵਾਰ ਇੱਥੇ ਨਜ਼ਰ ਆ ਰਿਹਾ ਔਰ ਥਾਣਾ 7 ਦੇ ਏਰੀਏ ਤੋਂ ਅਸੀਂ ਲਾਈਵ ਆ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ।
ਮੈਂ ਵੀ ਵੀਡੀਓ ਬਣਾਉਣਾ, ਉਹ ਦੇਖੋ ਆਂਦੀ ਪਈ ਗੱਡੀ।
ਕਿਹੜੇ?
ਕੋਈ ਨਹੀਂ।
ਐਸਐਚਓ ਹੈ।
S9707।
ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਪ੍ਰਾਪਤ ਹੁੰਦਾ, ਤੁਹਾਨੂੰ ਜ਼ਰੂਰ ਸਾਂਝੀ ਕੀਤੀ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।